ਸਿਆਣੇ ਕਹਿੰਦੇ ਹੁੰਦੇ ਨੇ, ਇਸ ਦੁਨੀਆ ਤੋਂ ਜਾਣ ਵੇਲੇ ਨਾਲ ਕੁਝ ਨਹੀਂ ਜਾਂਦਾ। ਸਹੀ ਗੱਲ ਆ, ਨਹੀਂ ਜਾਂਦਾ ਕੁਛ ਨਾਲ। ਪਰ ਇੱਕ ਗੱਲ ਯਾਦ ਰੱਖਿਓ, ਐਂਡ ਤੱਕ ਕੀ ਰਹੂਗਾ ਉਹ ਮੈਂ ਦੱਸਦਾ, ਤੁਹਾਨੂੰ ਵੀ ਪਤਾ ਹੀ ਹੈ। ਐਂਡ ਤੱਕ ਨਾਲ ਰਹਿਣਾ ਤੁਹਾਡੇ ਸਰੀਰ ਨੇ। ਜੇ ਸਿਹਤਮੰਦ ਹੋਇਆ ਤਾਂ ਐਂਡ ਤੱਕ ਤੁਹਾਡੀ ਬਹੁਤ ਸੋਹਣੀ ਲਾਈਫ ਹੈ ਜਿਹੜੀ ਉਹ ਲੰਘੂਗੀ। ਤੇ ਇਸ ਤੋਂ ਬਾਅਦ ਹੈਗਾ ਗਾ ਪੈਸਾ। ਪੈਸਾ, ਮਨੀ is more important. ਪਤਾ ਕਿਉਂ? ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਇਸੇ ਦੀ ਜ਼ਰੂਰਤ ਪੈਂਦੀ ਹੈ ਸਾਨੂੰ, ਤੇ ਹਮੇਸ਼ਾ ਜਿੱਥੇ ਕੋਈ ਨਹੀਂ ਖੜਦਾ, ਪੈਸਾ ਕੰਮ ਆਉਂਦਾ ਹੈਗਾ। ਠੀਕ ਹੈ ਨਾ? ਕਿਉਂਕਿ ਯੁੱਗ ਪੈਸੇ ਦਾ ਗਾ ਤੇ ਪੈਸਾ ਬਹੁਤ ਜ਼ਰੂਰੀ ਹੈ। ਸਿਆਣੇ ਕਹਿੰਦੇ ਹੁੰਦੇ ਨੇ ਦੱਬ ਰੱਜ ਕੇ, ਸੌਰੀ, ਮਾਫ ਕਰਨਾ, ਸਿਆਣੇ ਕਹਿੰਦੇ ਹੁੰਦੇ ਨੇ, ਦੱਬ ਕੇ ਕਮਾਓ, ਰੱਜ ਕੇ ਖਾਓ। ਮਿਹਨਤ ਵਿੱਚ ਕੋਈ ਨਾ ਕਮੀ ਛੱਡੋ, ਦੱਬ ਕੇ ਮਿਹਨਤ ਕਰੋ। ਜਿਸ ਵੀ ਫੀਲਡ ਵਿੱਚ ਹੈਗੇ ਹੋ, ਸੱਚੇ ਦਿਲੋਂ ਕਰੋ, ਵਾਹਿਗੁਰੂ ਨੂੰ ਯਾਦ ਕਰਕੇ ਸਟਾਰਟ ਕਰੋ ਤੇ ਵਾਹਿਗੁਰੂ ਨੂੰ ਤੁਹਾਡੇ ਜੋ ਵੀ ਤੁਸੀਂ ਜਿਸ ਵੀ ਰੱਬ ਨੂੰ ਮੰਨਦੇ ਹੋ, ਉਹਨੂੰ ਯਾਦ ਕਰਕੇ ਕੰਮ ਸਟਾਰਟ ਕਰੋ ਤੇ ਉਹਦਾ ਸ਼ੁਕਰਾਨਾ ਕਰਦੇ ਹੋਏ ਕੰਮ ਨੂੰ ਫਿਨਿਸ਼ ਕਰੋ ਤੇ ਤੁਹਾਡੀਆਂ 'ਚ ਬਰਕਤ ਆਉਣਗੀ। ਬਰਕਤ ਬਹੁਤ ਵੱਡੀ ਚੀਜ਼ ਆ। ਹੱਸਦੇ ਚਿਹਰਿਆਂ ਤੇ ਬਰਕਤ ਆਉਂਦੀਆਂ ਨੇ। ਸਾਰਾ ਦਿਨ ਰੋਂਦਾ ਰੋਂਦਾ ਮਰੂ ਮਰੂ ਕਰਨ ਵਾਲੇ ਕਦੇ ਬਰਕਤ ਨਹੀਂ ਰਹਿੰਦੇ। ਕਦੇ ਵੀ ਆਪਣੇ ਆਪ ਨੂੰ ਇਹ ਨਾ ਕਹੋ ਵੀ ਕੱਖ ਨਹੀਂ ਹੈਗਾ ਮੇਰੇ ਕੋਲ। ਕਹੋ ਰੱਬ ਦੀ ਬਹੁਤ ਮਿਹਰ ਹੈ, ਚੜ੍ਹਦੀ ਕਲਾ, ਸਭ ਆਨੰਦ ਮੰਗਲ ਹੈ। ਦੱਬ ਕੇ ਖਾਓ ਜ਼ਿੰਦਗੀ 'ਚ ਜੇ ਅੱਗੇ ਵਧਣਾ, ਦੱਬ ਕੇ ਕਮਾਓ, ਬਹੁਤ ਜ਼ਿਆਦਾ ਜ਼ਰੂਰੀ ਹੈ। ਜ਼ਿੰਦਗੀ ਵਿੱਚ ਕੰਮ ਦੇ ਨਾਲ ਨਾਲ ਟਾਈਮ ਕੱਢ ਕੇ ਆਪਦੇ 20-25 ਮਿੰਟ ਟਾਈਮ ਕੱਢੋ। ਜਿਹੜੇ ਵੀ ਕੰਮ 'ਚ ਤੁਸੀਂ ਫੀਲਡ 'ਚ ਕੰਮ ਕਰਦੇ ਹੋ, ਆਪਦਾ ਖਾਣਾ ਖਾਓ, ਟਾਈਮ ਨਾਲ ਖਾਓ ਤੇ ਚੰਗਾ ਖਾਓ। ਮਾੜੀਆਂ ਚੀਜ਼ਾਂ ਤੋਂ ਬਚੋਗੇ ਤਾਂ ਲਾਈਫ ਸੋਹਣੀ ਤੇ ਲੰਬੀ ਜਾਊਗੀ ਤੇ ਘਰ ਵਿੱਚ ਪੈਸੇ ਦੀ ਬਰਕਤ ਰਹੂਗੀ ਤੇ ਘਰ ਵਿੱਚ ਪੈਸਾ ਟਿਕਿਆ ਰਹਿੰਦਾ। ਕਿਸੇ ਬਾਬਿਆਂ ਕੋਲੇ ਜਾ ਕੇ ਜਾਂ ਕਿਸੇ ਹੋਰ ਸਿਆਣਿਆਂ ਕੋਲੇ ਜਾ ਕੇ ਇਹ ਪੁੱਛਣਾ।